ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲਾ, ਟਿੱਬਿਆਂ ਦੇ ਪੁੱਤ ਦਾ 29 ਮਈ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਸਿੱਧੂ ਮੂਸੇਵਾਲਾ ਦਾ ਖੇਤ ਆ, ਜਿੱਥੇ ਸਿੱਧੂ ਮੂਸੇਵਾਲਾ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ। ਅਕਸਰ ਗੱਲਾਂ ਕਰਦਾ ਸੀ ਸਿੱਧੂ ਮੂਸੇਵਾਲਾ, ਟਾਹਲੀ ਵਾਲੇ ਖੇਤ ਜਿਹੜਾ ਜੱਟ ਦਾ ਸਿਵਾ ਜਿਹੜਾ ਜਲੂਗਾ। ਉਹ ਸਿੱਧੂ ਮੂਸੇਵਾਲਾ ਦਾ ਜਿਹੜਾ ਅੰਤਮ ਸੰਸਕਾਰ ਉਸਦੇ ਜੱਦੀ ਖੇਤ ਦੇ ਵਿੱਚ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ ਪਿੰਡ ਮੂਸਾ ਦੇ ਵਿੱਚ। ਸਾਡੇ ਨਾਲ ਸੁਖਪਾਲ ਪਾਲੀ ਮੂਸਾ ਨੰਬਰਦਾਰ ਮੌਜੂਦ ਆ। ਪਾਲੀ, ਕੀ ਕਹੋਗੇ?
ਹਾਂਜੀ ਹਾਂਜੀ ਵੀਰੇ, ਸਾਰੀਆਂ ਤਿਆਰੀਆਂ ਹੋ ਰਹੀਆਂ ਨੇ। ਇੱਧਰ ਲੰਗਰ ਸ਼ੁਰੂ ਹੋਣਾ ਸੰਗਤਾਂ ਵਾਸਤੇ ਤੇ ਬਲੱਡ ਕੈਂਪ ਲੱਗਣੇ ਆ, ਸਬੀਲਾਂ ਲੱਗਣੀਆਂ ਨੇ, ਹੋਰ ਪੱਗਾਂ ਦੇ ਵੀ ਕੈਂਪ ਸੰਗਤਾਂ ਵੱਲੋਂ ਲਗਾਏ ਜਾਣੇ ਆ। ਤੇ ਉਹ ਸਾਹਮਣੇ ਦੇਖ ਰਹੇ ਹੋ, ਮਹਾਰਾਜ ਸਾਹਿਬ ਦੀ ਸਵਾਰੀ ਉੱਥੇ ਬਿਰਾਜਮਾਨ ਹੋਣੀ ਹੈ ਤੇ ਸਾਹਮਣੇ ਬਾਈ ਦੀ ਸਮਾਧ ਹੈ ਤੇ ਟਾਹਲੀ ਵਾਲਾ ਖੇਤ ਹੈ, ਮਤਲਬ ਸਾਰਾ ਕੁਝ ਇੱਥੇ ਪੂਰਾ ਪ੍ਰਬੰਧ ਹੈ।
ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਹੈ, ਉਹਦੇ ਵਿੱਚ ਮਾਨਸਾ ਪ੍ਰਸ਼ਾਸਨ ਔਰ ਪਿੰਡ ਦੇ ਲੋਕ ਸਾਰੇ ਹੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਕੱਲ੍ਹ ਦੇ ਲੱਗੇ ਹੋਏ ਨੇ। ਔਰ ਜੋ ਵੀ ਇੱਥੇ ਕੰਮ ਚੱਲ ਰਿਹਾ, ਬਹੁਤ ਸੋਹਣਾ ਕੰਮ ਚੱਲ ਰਿਹਾ। ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਪਰ ਸਾਰੇ ਸਾਡੇ ਵੀਰਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੁੰਦਾ ਹੈ ਤੇ ਬਾਈ ਨੂੰ ਜੋ ਇਨਸਾਫ ਨਹੀਂ ਮਿਲਿਆ, ਉਸ ਨੂੰ ਇਨਸਾਫ ਦਿਵਾਉਣਾ ਚਾਹੀਦਾ। ਪਰਸੋਂ ਬਾਪੂ ਜੀ ਨੇ ਐਲਾਨ ਕੀਤਾ ਵੀ ਮੈਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਖੜ੍ਹਾ ਹੋਣ ਜਾ ਰਿਹਾ, ਤੇ ਮੈਂ ਸਾਰੇ ਭਰਾਵਾਂ ਨੂੰ, ਮਾਨਸਾ ਵਾਸੀਆਂ ਨੂੰ ਅਪੀਲ ਕਰਦਾ ਵੀ ਜੋ ਪਿਛਲੇ ਵਾਰ ਆਪਣੇ ਮਾਨਸਾ ਵਾਸੀਆਂ ਤੋਂ ਗਲਤੀ ਹੋਈ ਹੈ, ਉਹ ਦੁਬਾਰਾ ਗਲਤੀ ਨਾ ਹੋਵੇ, ਤਾਂ ਜੋ ਮਾਨਸਾ ਦਾ ਸੁਧਾਰ ਹੋ ਸਕੇ, ਵਿਕਾਸ ਹੋ ਸਕੇ ਤੇ ਸਾਡੇ ਬਾਈ ਸਿੱਧੂ ਮੂਸੇਵਾਲੇ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਸਕੇ।
ਸਿੱਧੂ ਦਾ ਵੀ ਸੁਪਨਾ ਸੀਗਾ, ਉਹ ਕਹਿੰਦਾ ਸੀ ਮੈਂ ਬੈਕਵਰਡ ਦਾ ਜਿਹੜਾ ਟੈਗ ਆ ਉਹ ਲਾਹ ਦੇਣਾ।
ਹਾਂਜੀ ਹਾਂਜੀ, ਉਹ ਵੀ ਵੀਰੇ ਬਹੁਤ ਵੱਡਾ ਸੁਪਨਾ ਸੀ ਵੀਰੇ ਦਾ, ਸੁਪਨਾ ਪੂਰਾ ਵੀ ਹੋਣ ਲੱਗ ਗਿਆ ਸੀ, ਪਰ ਜੋ ਹੋਣੀ ਆ ਉਹਨੂੰ ਕੋਈ ਰੋਕ ਨਹੀਂ ਸਕਦਾ। ਤੇ ਹੁਣ ਦੁਬਾਰਾ ਬਾਪੂ ਜੀ ਨੇ ਐਲਾਨ ਕੀਤਾ ਵੀ ਇਸ ਵੋਟਾਂ ਦੇ ਵਿੱਚ ਮੇਰਾ ਸਾਥ ਦਿਓ ਤੇ ਆਉਣ ਵਾਲੇ ਜੋ ਵੋਟਾਂ ਸਾਥ ਦਓਗੇ ਤਾਂ ਆਪਾਂ ਬਹੁਤ ਵਧੀਆ ਮਾਨਸਾ ਵਿਕਾਸ ਕਰਾਂਗੇ, ਮਾਨਸਾ ਸੁਧਾਰ ਲਿਆਵਾਂਗੇ, ਸਿੱਧੂ ਬਾਈ ਦੇ ਜੋ ਵੀ ਸੁਪਨੇ ਸਾਰੇ ਪੂਰੇ ਕਰਾਂਗੇ।
ਬਰਸੀ ਤੇ ਜਿਹੜੇ ਲੋਕ ਨੇ ਸਵੇਰ ਤੋਂ ਹੀ ਆਉਣੇ ਸ਼ੁਰੂ ਹੋ ਗਏ ਨੇ, ਤਾਂ ਇੰਨਾ ਪਿਆਰ ਸਿੱਧੂ ਦੇ ਲਈ?
ਹਾਂਜੀ ਹਾਂਜੀ ਵੀਰੇ, ਸਿੱਧੂ ਦਾ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਹੈ ਵੀਰੇ, ਬਹੁਤ ਜ਼ਿਆਦਾ ਪਿਆਰ ਹੈ। ਮਾਨਸਾ ਤੋਂ ਛੱਡੋ, ਆਸੇ-ਪਾਸੇ ਦੇ ਲੋਕ ਬਹੁਤ ਦੂਰੋਂ ਦੂਰੋਂ ਆ ਚੁੱਕੇ ਨੇ ਇੱਥੇ ਤੇ ਸਿੱਧੂ ਦੇ ਮੂਸੇ ਵਾਲੇ ਵੀਰੇ ਦੇ ਪ੍ਰਸ਼ੰਸਕ ਜੋ ਵੀ ਆ ਰਹੇ ਨੇ, ਉਹਨਾਂ ਲਈ ਇੱਥੇ ਚਾਹ ਪਾਣੀ ਦਾ, ਲੰਗਰ ਦਾ ਬਹੁਤ ਵਧੀਆ ਪ੍ਰਬੰਧ ਵੀ ਕੀਤਾ ਗਿਆ ਬਾਪੂ ਜੀ ਵੱਲੋਂ, ਪਿੰਡ ਪ੍ਰਸ਼ਾਸਨ ਵੱਲੋਂ, ਔਰ ਬਹੁਤ ਵਧੀਆ ਕੰਮ ਕੀਤਾ। ਕੱਲ੍ਹ ਦਾ ਪੂਰਾ ਜ਼ੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਜੀ।